ਜਿਹੜੇ ਉਹ ਮਗਰਲੇ ਬੰਨੇ ਨਾ, ਜਿਹੜੇ ਵਿਚਾਰੇ ਬੈਠੇ ਬੰਨ,
ਉਹ ਆਹੋ ਤੇ ਹੋ ਕੇ ਆਏ ਉਹਨਾਂ ਨੂੰ।
ਮੈਂ ਲਿਆ ਦਿੰਦਾ, ਦੋ ਜਾਂ ਪੰਜ ਲਿਆ ਦੇਣਾ ਇਹਨਾਂ ਨੂੰ।
ਇੱਥੇ ਦੋ।
ਇੱਥੇ ਪੂਰੀ ਚੜ੍ਹਾਈ ਕਰਾਈ ਆ।
ਹਾਂਜੀ, ਹਾਂਜੀ, ਆਹ ਸਾਹਮਣੇ ਹੀ ਹੈ ਜੀ, ਆਹ ਜਿੱਥੇ ਤੋੜੇ ਲਾਉਂਦੇ।
ਇਕੱਲੇ ਸਰਪੰਚ ਦੀ ਚੜ੍ਹਾਈ ਕਰਾਈ ਆ।
ਨਹੀਂ, ਉਹਨਾਂ ਲਈ ਮੈਂ DFSC ਤੋਂ ਮੰਗਾਉਣਾ, ਉਹ ਵੱਡੀਆਂ ਤਰਪਾਲਾਂ ਆਉਣੀਆਂ, ਉਹ ਨਿੱਕੀ ਨਾਲ ਨਹੀਂ ਸਰਨਾ। ਇਹਨਾਂ ਦੇ ਤੇ ਬਾਜ਼ਾਰ ਵਾਲੀਆਂ ਨਿੱਕੀਆਂ ਨਾਲ ਸਰ ਜਾਣਾ। ਉਹ ਆਪਾਂ ਨੂੰ ਸਰਕਾਰੀ ਵੱਡੀਆਂ ਹੀ ਮੰਗਾਉਣੀਆਂ ਪੈਣੀਆਂ। ਨਹੀਂ, ਉਹ ਵੱਡੀਆਂ ਲਿਆਉਣੀਆਂ ਪੈਣੀਆਂ, ਨਿੱਕੀਆਂ ਨਾਲ ਨਹੀਂ ਸਰਨਾ, ਉਹ ਵੱਡੀਆਂ ਚੱਕਿਆਂ ਵਾਲੀਆਂ ਨਾਲ ਸਰਨਾ। ਉਹ ਜਿਵੇਂ ਆਹ ਇੱਥੇ ਤੇ ਲੱਗ ਜੂਗੀ ਇਹ ਸ਼ੁਰੂ। ਹੋਰ ਜੀ, ਠੀਕ ਠਾਕ ਜੀ? ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਹੋਰ ਐਸਡੀਐਮ ਸਾਹਿਬ, ਹੋਰ ਸਤਿ ਸ਼੍ਰੀ ਅਕਾਲ ਜੀ। ਕੰਟਰੋਲ 'ਚ ਆ?
ਇਹ ਸਥਿਤੀ ਕੰਟਰੋਲ 'ਚ ਆ, ਪਾਣੀ ਨਹੀਂ ਕੰਟਰੋਲ 'ਚ, ਪਾਣੀ।
ਨਹੀਂ, ਨਹੀਂ, ਪਾਣੀ ਤੇ ਮੈਨੂੰ ਪਤਾ ਵਧਿਆ ਆ, ਪਾਣੀ ਤੇ ਉਹਨਾਂ ਨੂੰ ਪਾਣੀ ਤੇ ਕੁਦਰਤ ਦੇ ਕੰਟਰੋਲ 'ਚ ਹੀ ਹੋਊ, ਫੇਰ ਹੀ ਚੱਲਣਾ। ਬਾਕੀ ਆਪਣਾ ਤੇ ਬੰਨ੍ਹ ਕੰਟਰੋਲ 'ਚ ਚਾਹੀਦਾ।
ਅੱਜ ਕਿੰਨੀ ਬਾਰਿਸ਼ ਦੇ
ਹੋਰ ਬਾਬਾ ਜੀ?
ਸਾਰੀ ਰਾਤ ਨੂੰ ਲਾਈ ਆ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਉਹ ਬੱਲੇ, ਬੱਲੇ, ਬੱਲੇ।
ਕੀ ਹਾਲ ਜੀ?
ਹੋਰ ਠੀਕ ਹੋਰ ਜੀ, ਕਰੀ ਜਾਂਦੇ ਸੇਵਾ?
ਠੀਕ ਠਾਕ? ਮੈਂ ਨਾ ਮਿਹਰ ਆ ਗਏ।
ਹਾਂਜੀ।
ਜੇ ਰਾਤ ਨੂੰ ਲੱਗੀ ਤੇ ਫਿਰ ਕੰਮ ਚੱਲਦਾ ਨਹੀਂ ਨਾ।
ਬਿਲਕੁਲ।
ਨਹੀਂ।
ਚਲੋ ਰਲ ਮਿਲ ਕੇ ਸਾਰੇ ਬਾਬੇ ਸੁੱਖਾ ਹੋਣਾਂ ਦੀ ਸੰਗਤ ਨੇ ਬੜਾ ਸਾਥ ਦਿੱਤਾ। ਚਲੋ ਸਾਰੇ ਪਿੰਡਾਂ ਵਾਲੇ ਵੀ ਸਾਰੇ ਲੱਗੇ ਆ।
ਹਾਂ, ਨਹੀਂ, ਬਹੁਤ।
ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਬਚਾਅ ਹੋ ਗਿਆ, ਨਹੀਂ ਤੇ ਜਿਵੇਂ ਢਾਹ ਲੱਗਦੀ ਹੈ ਜੇ
ਇੱਥੋਂ ਤਾਂ ਆ ਗਿਆ। ਨਹੀਂ ਤੇ ਪਾਣੀ ਜਾ ਵੀ ਇਹਨਾਂ ਦੀ ਜਿੱਦਾਂ ਮਤਲਬ ਕਿ ਪਾਣੀ ਵੱਧ ਸਕਦਾ।
ਹਾਂਜੀ।
ਤੇ ਫੇਰ ਨੁਕਸਾਨ ਕਰੋ ਗਾੜੀ ਆ। ਐ ਵਧੀਆ। ਸਾਰਾ ਠੀਕ ਆ।
ਤੇ ਇੱਕ ਆਪਣਾ ਸਾਹਿਲ, ਉਹ ਅੱਗੇ ਤੇਲ ਦੇਈ ਜਾਂਦੇ ਜੀ, ਉਹਨਾਂ ਵਿਚਾਰਿਆਂ ਬੜੀ ਕੋਸ਼ਿਸ਼ ਕੀਤੀ, ਉਹਨਾਂ ਦਾ ਬੰਨ੍ਹ ਟੁੱਟ ਗਿਆ, ਵੇਖ ਕੇ ਆਇਆ ਨਾ। ਮੁੱਠਿਆਂ ਵਾਲੇ। ਰਾਦਲ ਉਹਨਾਂ ਦਾ ਬੰਨ੍ਹ ਟੁੱਟ ਗਿਆ, ਰਾਦਲ ਕੇ ਵਾਲਾ ਝੋਨਾ ਡੁੱਬ ਗਿਆ ਸਾਰਾ। ਤਾਂ ਮੈਂ ਉਹਨਾਂ ਨੂੰ ਫੇਰ ਕਹਿ ਦਿੰਦਾ, ਉਹਨਾਂ ਨੂੰ ਤੇਲ ਦੇਈ ਜਾ, ਉਹ ਜੇ ਵੱਜ ਗਿਆ ਨਾ ਬੰਨ੍ਹ, ਉਹਨਾਂ ਦਾ ਝੋਨਾ ਫਿਰ ਵੀ ਬਚ ਸਕਦਾ ਵਾ, ਕਿਉਂਕਿ ਅਜੇ ਕੱਲ੍ਹ ਹੀ ਟੁੱਟਾ ਉਹਨਾਂ ਦਾ। ਤੇ ਉਹ ਪਾਣੀ ਗੀਰ ਗਿਆ ਪੈਲੀ।
ਠੀਕ ਹੈ ਜੀ।
ਹੋਰ ਪੁੱਤਰਾ, ਮੁੰਡਾ ਕਿੱਥੇ ਤੇਰਾ? ਉਹਨੂੰ ਨਾਲ ਲਿਆ ਕਰ। ਹੈਂ? ਦਵਾਈ ਦਵਾ ਕੇ ਲੈ ਆਉਣਾ। ਹੈਂ?
ਅੱਛਾ, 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 ਡੁੱਬ ਗਿਆ ਜੀ, ਕਿੰਨੇ ਏਕੜ ਡੁੱਬ ਗਿਆ? ਆਹ ਗੱਲ ਆ, ਬਾਕੀ ਵੱਡੀ ਗੱਲ ਦਰਿਆ ਦੀ ਨਹੀਂ ਤੁਹਾਡੀ। ਜਦੋਂ ਵੀ ਫੋਨ ਲਾਇਆ ਤੁਸੀਂ ਉਸੇ ਤਰ੍ਹਾਂ ਸਾਡੇ ਨਾਲ ਦਿਨ ਰਾਤ ਆ ਗਏ। ਤੁਹਾਡਾ ਧੰਨਵਾਦ ਆ।
ਤੇ ਉਹ ਤੇਲ ਜਾ ਕੇ ਲੈ ਆਇਓ ਜੇ, ਮੈਂ ਕਹਿ ਤਾ ਉਹਨਾਂ ਨੂੰ।
ਠੀਕ ਹੈ ਜੀ।
ਹਾਂ, ਚਲੋ ਹੁਣ ਛਿੱਟਾਂ ਪੈਂਦੀਆਂ, ਥੋੜ੍ਹਾ ਨਹੀਂ ਚੱਲਣ ਡਿਆ ਕੰਮ, ਮੁੜ ਕੇ ਚੱਲ ਹੀ ਪੈਣਾ ਸਵੇਰੇ।
ਹਾਂਜੀ, ਐਤਕੀਂ ਆਪਾਂ ਜਿਹਦਾ ਬਣਦਾ ਉਹਨੂੰ ਹੀ ਦੇਣਾ ਆਪਾਂ। ਹਾਂਜੀ, ਉਹਦਾ ਹੀ ਦੇਣਾ ਆਪਾਂ, ਦੂਜੇ ਬੰਦੇ ਨੂੰ। ਹਾਂਜੀ, ਹਾਂਜੀ।
ਅੱਗੇ ਚਲੋ ਕਰ ਗਏ ਆ ਧੋਖਾ, ਮੈਨੂੰ ਪਤਾ ਵਾ। ਹਾਂਜੀ। ਪਰ ਐਰਕਾਂ 1 ਰੁਪਈਏ ਦਾ ਨਹੀਂ ਆਪਾਂ ਆਸਾ ਪਾਸਾ ਹੋਣ ਦੇਣਾ, ਜਿਹਦਾ ਨੁਕਸਾਨ ਹੋਇਆ ਉਹਦੇ ਖਾਤੇ 'ਚ
ਮਿਲਣਾ ਵੀ ਉਹਨੂੰ ਹੀ ਚਾਹੀਦਾ ਭਾਈ, ਮਿਲ ਦੂਜਿਆਂ ਨੂੰ ਜਾਂਦਾ, ਫਿਰ ਉਹ ਬੰਦੇ ਰਹਿ ਜਾਂਦੇ।
ਵੈਰੀਫਾਈ ਕਰਾ ਕੇ ਨਾ, ਚੈੱਕ ਕਰਾਈ ਦੇ ਕਰ।
ਬਿਲਕੁਲ।
ਹਾਂਜੀ, ਹਾਂਜੀ। ਪਟਵਾਰੀਆਂ ਨੂੰ ਹੁਣੇ ਕਹਿ ਤਾ ਵਾ ਵੀ ਵੇਖੀ ਜਾਓ ਮੌਕਾ ਇਹ।
ਪਹਿਲਾਂ ਅਸੀਂ ਰਿਪੋਰਟ 20 ਪਿੰਡਾਂ ਦੀ ਰਿਪੋਰਟ ਆ ਗਈ ਸਾਡੇ ਕੋਲ।
ਇੱਕ ਐਸਡੀਐਮ ਸਾਹਿਬ, ਇਹਨਾਂ ਨੂੰ ਥੋੜ੍ਹਾ ਜਿਹਾ ਤਾੜ ਕੇ ਕਹਿ ਦੇਣਾ ਵੀ ਜਿਹਦਾ ਖਰਾਬ ਹੋਇਆ ਉਹਦੇ ਪਵੇ, ਦੂਜੇ ਤੇ ਨਾ ਪਵੇ। ਇਹ ਕੀ ਕਰਦੇ, ਜਿਹਦਾ ਖਰਾਬ ਹੋਇਆ ਉਹ ਰਹਿ ਜਾਂਦਾ।
ਹਾਂਜੀ,
ਹਾਂਜੀ। ਕਈ ਵਾਰ ਦੂਜੇ ਸਾਨੂੰ ਤੁਸੀਂ ਰੇਤ ਚੁੱਕਣ ਦੀ ਇਜਾਜ਼ਤ ਦੇ ਦਿਓ। ਯਾਦ ਜੇ ਇਹ ਗੱਲ ਆਂਦੇ ਹੁਣ ਵੀ ਇਹ ਵੀ ਨਹੀਂ ਤੁਸੀਂ ਆਂਦੇ।
ਹਾਂਜੀ।
ਤੁਸੀਂ ਇਹ ਵੀ ਨਹੀਂ ਆਂਦੇ ਵੀ ਸਾਰਾ ਸਾਲ ਤੁਸੀਂ ਕਹਿੰਦੇ 2 ਮਹੀਨੇ ਦੇ ਦਿਓ। ਖਰਾਬਾ ਰਹਿਣ ਦਿਓ, 2 ਮਹੀਨੇ ਦੇ ਦਿਓ ਰੇਤ ਚੁੱਕਣ ਦੀ। ਤੁਹਾਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ 12 ਮਹੀਨੇ ਦਿੱਤੇ।
ਇਹ ਤੇ
12 ਮਹੀਨੇ ਚੁੱਕ ਲਓ ਰੇਤ, ਖੱਡ ਹੀ ਤੁਹਾਡੇ ਨਾਂ ਤੇ ਪਾ।
ਬਹੁਤ ਧੰਨਵਾਦ ਆ ਭਾਈ ਜੀ, ਇਹ ਤੇ ਜੇ ਕਾਨੂੰਨ ਬਣਦਾ ਨਾ, ਬਹੁਤ ਵੱਡਾ ਫਾਇਦਾ ਹੋ ਗਿਆ ਜੀ।
ਤੇ ਬਣ ਗਿਆ। ਬਣ ਨਹੀਂ ਗਿਆ, ਬਣ ਗਿਆ ਕਾਨੂੰਨ। ਹੁਣ ਅਗਲੀ ਆ ਪਾਣੀ ਲਹਿੰਦਾ, ਖੱਡ ਤੁਹਾਡੇ ਨਾਂ ਤੇ ਪਾਸ ਹੋਣੀ।
ਸਾਰੀਆਂ ਮੁਸ਼ਕਲਾਂ ਹੀ ਖਤਮ ਹੋ ਬਹੁਤ ਇਹ ਤੇ
ਤੋਂ ਜਿਹੜਾ ਪੰਜਾਬ ਆ, ਖਾਸ ਤੌਰ ਤੇ ਸਾਡਾ ਸਰਹੱਦੀ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਸਾਹਿਬ, ਪੱਟੀ ਇਲਾਕਾ, ਇਹ ਹੜ੍ਹਾਂ ਦੀ ਮਾਰ ਹੇਠ ਆ ਚੁੱਕਾ ਹੈ। ਸਾਡੇ ਹਰੀਕੇ ਦੇ ਵਿੱਚ ਬਿਆਸ ਤੇ ਸਤਲੁਜ ਦਾ ਸੰਗਮ ਆ, ਉੱਥੇ ਜਦੋਂ ਪਿੱਛੇ ਪਾਣੀ ਵੱਧਦਾ ਹੈ ਤੇ ਫਿਰ ਇੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਆ, ਉਹ ਫਲੋ ਪਾਣੀ ਦਾ ਵੱਧ ਜਾਂਦਾ ਹੈ ਤੇ ਨਾਲ ਦੇ ਨਾਲ ਹੀ ਬਾਰਿਸ਼ਾਂ ਵੀ ਹੋਈ ਜਾ ਰਹੀਆਂ ਨੇ। ਅੱਜ ਵੀ ਕਿੰਨੀ ਬਾਰਿਸ਼ ਹੋ ਰਹੀ, ਸਵੇਰ ਤੋਂ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ। ਕੱਲ੍ਹ ਵੀ ਮੀਂਹ ਪਿਆ, ਕਾਫੀ ਭਾਰੀ ਮੀਂਹ ਪਿਆ ਤੇ ਸਾਡਾ ਕਾਫੀ ਇਲਾਕਾ ਜਿਹੜਾ ਆ ਉਹ ਹੜ੍ਹਾਂ ਦੀ ਮਾਰ ਦੇ ਹੇਠ ਜਿਹੜਾ ਆ ਉਹ ਆ ਗਿਆ ਹੈ। ਕਾਫੀ ਲੋਕ ਜਿਹੜੇ ਨੇ, ਜਿਨ੍ਹਾਂ ਦੇ ਘਰ ਉਸ ਪਾਰ ਸੀਗੇ, ਉਹਨਾਂ ਦੇ ਘਰ ਜਿਹੜੇ ਆ ਉਹ ਡੁੱਬ ਗਏ, ਪਾਣੀ ਘਰਾਂ ਦੇ ਵਿੱਚ ਉੱਪਰ ਤੱਕ ਆ ਗਿਆ। ਉਹਨਾਂ ਵਾਸਤੇ ਬੜੀ ਮੁਸ਼ਕਲ ਬਣੀ ਤੇ ਮਾਲ ਡੰਗਰ ਵੀ ਸਾਂਭਣਾ ਆ, ਆਪਦਾ ਘਰ ਦਾ ਕੋਈ ਕੀਮਤੀ ਸਮਾਨ ਵੀ ਚੁੱਕਣਾ ਆ, ਆਪ ਵੀ ਦੂਜੇ ਥਾਂ ਤੇ ਜਾਣਾ ਹੈ। ਸੋ ਉਹਨਾਂ ਨੂੰ ਬੜੀ ਮੁਸ਼ਕਲ ਜਿਹੜੀ ਆ ਉਹ ਇਸ ਖੇਤਰ ਦੇ ਵਿੱਚ ਆਈ ਆ। ਪਰ ਮੈਂ ਧੰਨਵਾਦੀ ਆ ਪੂਰੀ ਸਾਧ ਸੰਗਤ ਦਾ ਤੇ ਪੂਰੇ ਪ੍ਰਸ਼ਾਸਨ ਦਾ, ਜਿਹੜੇ ਲਗਾਤਾਰ ਜਿਹੜੇ ਇਹਦੇ ਉੱਤੇ ਨਿਗਾਹ ਰੱਖੀ ਹੋਈ ਆ ਔਰ ਘਰ, ਮੇਰਾ ਖਿਆਲ ਹਰ ਘਰ ਦੇ ਜੀਅ ਜਿਹੜੇ ਨੇ ਉਹ ਇਹ ਕੋਈ ਜਿੱਥੇ ਕੋਈ ਬੰਨ੍ਹ ਟੁੱਟਿਆ ਆ, ਉਹ ਬਣਾਉਣ ਦੇ ਵਿੱਚ ਲੱਗੇ ਨੇ, ਕਿਤੇ ਕੋਈ ਰਾਸ਼ਨ ਪਹੁੰਚਾਉਣ ਦੇ ਵਿੱਚ ਲੱਗਿਆ ਆ, ਕੋਈ JCB ਲੈ ਕੇ ਆਇਆ ਆ, ਕੋਈ ਪਸ਼ੂਆਂ ਦਾ ਚਾਰਾ ਲੈ ਕੇ ਆ ਰਿਹਾ ਆ। ਪ੍ਰਸ਼ਾਸਨ ਸਾਡਾ ਜਿਹੜਾ ਆ ਉਹ ਜੋ ਜੋ ਵੀ ਜ਼ਰੂਰਤ ਸਾਡੇ ਸਾਧ ਸੰਗਤ ਨੂੰ ਹੈਗੀ ਆ, ਉਹ ਪ੍ਰਸ਼ਾਸਨ ਵੀ ਪੂਰੀ ਕਰ ਰਿਹਾ ਹੈ। ਸਾਡੇ ਮਾਨਯੋਗ ਮੰਤਰੀ ਸਾਹਿਬ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਨਿਗਾਹ ਪੂਰੀ ਇਹਨਾਂ ਨੇ ਇਲਾਕੇ ਤੇ ਰੱਖੀ ਹੋਈ ਆ। ਕਾਫੀ ਦਿਨਾਂ ਤੋਂ ਇਲਾਕੇ ਦੇ ਵਿੱਚ ਆ ਕੇ ਆਪਣੇ ਭੈਣ ਭਰਾਵਾਂ ਦੀ ਬਾਂਹ ਫੜ ਰਹੇ ਨੇ, ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਮੁਹੱਈਆ ਕਰਵਾ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਪਾਣੀ ਜਿਹੜਾ ਆ, ਇਹਦਾ ਲੈਵਲ ਦਿਨ ਬ ਦਿਨ ਵੱਧਦਾ ਜਾ ਰਿਹਾ। 2 ਦਿਨ ਪਹਿਲਾਂ ਦੇਖੀਏ ਤੇ ਅੱਜ ਦੇਖੀਏ, 4-5 ਫੁੱਟ ਪਾਣੀ ਦਾ ਲੈਵਲ ਵੱਧ ਗਿਆ ਆ। ਜਿਹੜੇ ਸਾਡੇ ਮੋਟਰਾਂ ਵਾਲੇ ਕਮਰੇ ਸੀਗੇ, ਉਹ ਵੀ 8-10 ਕੁ ਫੁੱਟ ਤੇ ਸਾਡੀ ਛੱਤ ਹੁੰਦੀ ਆ, ਉਹ ਵੀ ਸਾਰੇ ਡੁੱਬ ਗਏ ਨੇ। ਕਿਤੇ ਕੋਈ 1 ਫੁੱਟ ਦਿਖ ਰਿਹਾ ਹੈ, ਕਿਤੇ 1.5 ਫੁੱਟ ਦਿਖ ਰਿਹਾ ਹੈ। ਸੋ ਕਾਫੀ ਨੁਕਸਾਨ ਜਿਹੜਾ ਆ, ਉਹ ਇਹਨਾਂ ਹੜ੍ਹਾਂ ਨੇ ਸਾਡੇ ਇਸ ਇਲਾਕੇ ਦਾ ਕੀਤਾ ਹੈ। ਸੋ ਮੈਂ ਅਪੀਲ ਕਰੂੰਗਾ ਕਿ ਜਿਹੜੇ ਵੀ ਲੋਕ ਹੜ੍ਹ ਦੇ ਮਾਰ ਹੇਠ ਨੇ, ਜਿਹੜੇ ਅਜੇ ਵੀ ਘਰਾਂ ਤੋਂ ਬਾਹਰ ਨਹੀਂ ਆਏ, ਉਹ ਆ ਕੇ ਸੁਰੱਖਿਅਤ ਥਾਵਾਂ ਤੇ ਜਿਹੜੇ ਆ ਉਹ ਪਹੁੰਚਣ। ਅਸੀਂ ਸਕੂਲਾਂ ਦੇ ਵਿੱਚ ਜਾਂ ਹੋਰ ਜਿਹੜੇ ਸਾਡੇ ਪਬਲਿਕ ਪਲੇਸਸ ਨੇ, ਉਹਨਾਂ ਦੇ ਉੱਤੇ ਪ੍ਰਬੰਧ ਕੀਤਾ ਹੋਇਆ, ਸਾਡੇ ਪ੍ਰਸ਼ਾਸਨ ਨੇ ਪ੍ਰਬੰਧ ਕੀਤਾ ਹੋਇਆ। ਸਾਡੇ ਡੀਸੀ ਸਾਹਿਬ, ਏਡੀਸੀ, ਐਸਡੀਐਮ, ਤਹਿਸੀਲਦਾਰ ਸਾਰੇ ਹੀ ਜਿਹੜੇ ਨੇ ਇਸ ਪ੍ਰਕਿਰਿਆ ਦੇ ਵਿੱਚ, ਦੂਜੇ ਵਿਭਾਗ ਵੀ, ਪੀਡਬਲਯੂਡੀ, ਮਾਈਨਿੰਗ, ਸਾਰੇ ਲੱਗੇ ਹੋਏ ਨੇ। ਸੋ ਵਾਹਿਗੁਰੂ ਦੇ ਅੱਗੇ ਇਹੋ ਹੀ ਅਰਦਾਸ ਬੇਨਤੀ ਹੈ ਕਿ ਉਹ ਸਾਡੇ ਇਲਾਕੇ ਤੇ ਮਿਹਰ ਭਰਿਆ ਹੱਥ ਰੱਖਣ, ਨਿਗਾਹ ਕਰਨ, ਕਿਉਂਕਿ ਕਾਫੀ ਨੁਕਸਾਨ ਜਿਹੜਾ ਆ ਉਹ ਪਹਿਲਾਂ ਵੀ ਹੋ ਚੁੱਕਾ ਹੈ। ਹੁਣ ਅੱਜ ਵੀ ਦੇਖੋ, ਅਜੇ ਵੀ ਬੱਦਲ ਜਿਹੜੇ ਆ ਉਹ ਕਾਫੀ ਚੜ੍ਹੇ ਹੋਏ ਨੇ, ਪਰ ਸਾਡੇ ਲੋਕਾਂ ਦੇ ਹੌਸਲੇ ਬੁਲੰਦ ਨੇ। ਉਹ ਹਮੇਸ਼ਾ ਹੀ, ਇਹ ਇਲਾਕਾ ਹੀ ਇਹੋ ਜਿਹਾ ਜਿਹੜਾ ਹਮੇਸ਼ਾ ਹੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਦਾ ਆ ਰਿਹਾ ਹੈ। ਸੋ ਅਸੀਂ ਸਰਕਾਰ ਵੱਲੋਂ ਸਾਡੀ ਡਿਊਟੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਗਾਈ ਹੈ ਕਿ ਅਸੀਂ ਲੋਕਾਂ ਦੇ ਨਾਲ ਜਾ ਕੇ ਰਾਬਤਾ ਕਾਇਮ ਕਰੀਏ, ਉਹਨਾਂ ਦੀ ਦੁੱਖ ਤਕਲੀਫ ਸੁਣੀਏ ਔਰ ਜਿੱਥੋਂ ਤੱਕ ਵੀ ਜਿੰਨੀ ਮਦਦ ਕਰ ਸਕਦੇ ਹਾਂ, ਉਹਨਾਂ ਦੀ ਮਦਦ ਕਰੀਏ, ਤਾਂ ਕਿ ਇਹ ਕੁਦਰਤ ਦੀ ਕਰੋਪੀ ਦਾ ਜਿਹੜਾ ਪ੍ਰਭਾਵ ਆ, ਉਹਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ।
ਹੁਣ ਅਸੀਂ ਇਸ ਵੇਲੇ ਮੁੱਠਿਆਂ ਵਾਲਾ ਐਂਡ ਤੇ ਪੈਂਦਾ ਆ, ਪਾਕਿਸਤਾਨ ਬਾਰਡਰ ਦੇ ਨਾਲ ਹੀ ਆ। ਇੱਥੇ ਮੁੱਠਿਆਂ ਵਾਲਾ ਚੌਂਕੀ ਵੀ ਆ, ਜਿਹੜੀ BSF ਦੀ ਆਰਮੀ ਦੀ ਚੌਂਕੀ ਆ, ਉਸ ਬੰਨ੍ਹ ਦੇ ਉੱਤੇ ਖੜ੍ਹੇ ਆ। ਇਹ ਬੰਨ੍ਹ ਬਚਣ ਦੇ ਨਾਲ ਲਗਭਗ ਇੱਧਰ ਨੂੰ ਰਤੋਕੇ, ਗਜਲ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਝੁੱਗੀਆਂ ਨੱਥਾ ਸਿੰਘ, ਲਗਭਗ 20-25 ਪਿੰਡ ਜਿਹੜੇ ਆ ਅਸੀਂ ਬਚਾ ਲਏ ਆ ਬੰਨ੍ਹ ਲਾਉਣ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਨਾਲ ਸਾਰੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਸ ਬੰਨ੍ਹ ਨੂੰ ਅਸੀਂ ਬੰਨ੍ਹ ਲਿਆ। ਲਗਾਤਾਰ ਸਾਡੇ ਜ਼ਿਲ੍ਹੇ ਦੇ ਅਫਸਰ ਸਾਹਿਬਾਨ, DC, SSP ਸਾਹਿਬ, ਸਾਡੇ SDM ਸਾਹਿਬ, ਜਿੰਨੇ ਵੀ ਸਰਕਾਰੀ ਸਾਡੇ ਡਿਪਾਰਟਮੈਂਟ ਨੇ, ਭਾਵੇਂ PWD ਆ, ਭਾਵੇਂ ਮਾਈਨਿੰਗ ਵਿਭਾਗ ਆ, ਡਰੇਨੇਜ ਵਿਭਾਗ ਆ, ਸਾਰੇ ਅਫਸਰ ਲਗਾਤਾਰ ਇੱਥੇ ਦਰਿਆ ਦੇ ਨਾਲ ਨਾਲ ਜਿਹੜਾ ਬੰਨ੍ਹ ਆ, ਉਹਦੇ ਉੱਤੇ ਲਗਾਤਾਰ ਸੇਵਾ ਕਰਦੇ ਪਏ ਆ। ਸਰਕਾਰ ਵੱਲੋਂ ਇਹ ਜਿੰਨਾ ਵੀ ਕੋਈ ਵੀ ਬੰਨ੍ਹ ਬਣਾਇਆ ਜਾਂਦਿਆ ਵਾ ਜਾਂ ਕਿਤੇ ਬੰਨ੍ਹ ਨੂੰ ਕੋਈ ਖੋਰਾ ਲੱਗਦਾ, ਉੱਥੇ ਲਗਾਤਾਰ ਡੀਜ਼ਲ ਦੀ ਜਿਹੜੀ ਆ ਉਹ ਸਰਕਾਰ ਨੂੰ ਤੋਟ ਨਹੀਂ ਆਉਣ ਦਿੱਤੀ ਜਾਊਗੀ। ਤੇ ਜਿਹੜੇ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਡੁੱਬ ਗਈਆਂ ਵਾ, ਵੇਖੋ ਘਾਟ ਤੇ ਆ ਬੜੀ ਵੱਡੀ, ਐਡੀ ਵੱਡੀ ਘਾਟ ਕੋਈ ਵੀ ਬੰਦਾ ਨਹੀਂ ਪੂਰੀ ਕਰ ਸਕਦਾ, ਕੋਈ ਵੀ ਇਨਸਾਨ ਨਹੀਂ ਪੂਰੀ ਕਰ ਸਕਦਾ, ਪਰ ਇਹ ਸਾਡੇ ਪਰਿਵਾਰ ਨੇ, ਸਾਡੇ ਭਰਾ ਨੇ, ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੇ ਨਾਲ ਖੜੀਏ। ਮੈਂ ਤੇ ਇਹਨਾਂ ਨੂੰ ਜਿੰਨੇ ਵੀ ਬੰਨ੍ਹ, ਭਾਵੇਂ ਕਿਸੇ ਨੇ ਕੋਈ ਨਿੱਜੀ ਬੰਨ੍ਹ ਬਣਾਇਆ, ਭਾਵੇਂ ਕੋਈ ਸਰਕਾਰੀ ਬੰਨ੍ਹ ਆ, ਅਸੀਂ ਇਹਨਾਂ ਸਾਰਿਆਂ ਨੂੰ ਖੁੱਲ੍ਹੀ ਛੋਟ ਦਿੱਤੀ ਵੀ ਜਿੰਨਾ ਵੀ ਡੀਜ਼ਲ ਚਾਹੀਦਾ ਸਾਨੂੰ ਦੱਸੋ, ਤੁਹਾਨੂੰ ਡੀਜ਼ਲ ਸਮੇਂ-ਸਮੇਂ ਤੇ ਮਿਲਦਾ ਰਹੂਗਾ, ਕਿਸੇ ਤਰ੍ਹਾਂ ਦੀ ਤੋਟ ਨਹੀਂ ਆਉਣ ਦੇਵਾਂਗੇ। ਤੇ ਬਾਕੀ ਇਹ 22 ਤੋਂ ਪਹਿਲਾਂ ਦੀ ਗੱਲ ਵੀ ਸਾਰੇ ਭਰਾ ਯਾਦ ਕਰ ਲੈਣ। 22 ਤੋਂ ਪਹਿਲਾਂ ਸਰਕਾਰ ਵੱਲੋਂ ਤੇਲ ਆਉਂਦੇ ਰਹੇ ਆ, ਪਰ ਥੱਲੇ ਲੋਕਾਂ ਨੂੰ ਡੀਜ਼ਲ ਨਹੀਂ ਮਿਲਦਾ ਰਿਹਾ। ਸਰਕਾਰ ਵੱਲੋਂ ਡੀਜ਼ਲ 22 ਤੋਂ ਪਹਿਲਾਂ ਵੀ ਆਉਂਦੇ ਰਹੇ ਆ, ਬਿੱਲ ਬਣਦੇ ਰਹੇ ਆ, ਪਰ ਉਹ ਡੀਜ਼ਲ ਜਿਹੜਾ ਉਹ ਜਿਹੜੇ ਰਵਾਇਤੀ ਪਾਰਟੀਆਂ ਦੇ ਐਮਐਲਏ ਮੰਤਰੀ ਉਹੋ ਹੀ ਖਾ ਜਾਂਦੇ, ਉਹੋ ਲਵੇਟ ਜਾਂਦੇ। ਅਸੀਂ ਵੇਖੋ ਕੁਦਰਤ ਕਿਰਪਾ ਕਰੇ ਹੜ੍ਹ ਆਉਣ ਹੀ ਨਾ, ਮੀਂਹ ਆਵੇ ਹੀ ਨਾ, ਇਹੋ ਜਿਹਾ ਨੁਕਸਾਨ ਨਾ ਹੀ ਹੋਵੇ। ਅਸੀਂ ਭਾਊ ਜੀ ਵੇਖੋ 23 ਚ ਜੇ ਹੜ੍ਹ ਆਏ, ਅਸੀਂ 23 ਚ ਵੀ ਤੁਹਾਡੇ ਸੇਵਾਦਾਰ ਬਣ ਕੇ ਇੱਥੇ ਕੰਮ ਕੀਤਾ। ਜਿੰਨਾ ਡੀਜ਼ਲ ਕਿਸੇ ਨੇ